ਹਾਏ, ਇੰਨਾ ਟਾਈਮ ਹੋ ਗਿਆ ਵਾ, ਅੱਜ ਆਪਾਂ ਸਕੂਲ ਨਹੀਂ ਜਾਣਾ। ਮੰਮਾ ਨੇ ਉਠਾਇਆ ਨਹੀਂ। ਮੰਮਾ ਜੀ, ਸਾਹਿਬ, ਸਾਹਿਬ ਉੱਠ,
ਹਾਂ ਨੂਰ ਭਾ, ਕੀ ਹੋਇਆ ਈ? ਐਵੇਂ ਠਾਈ ਜਾਂਦਾ।
ਆਪਾਂ ਨਵੇਂ ਸਕੂਲੇ ਨਹੀਂ ਜਾਣਾ?
ਹਾਂ ਸੱਚ ਨੂਰ ਭਾ, ਆਪਾਂ ਨਵੇਂ ਸਕੂਲੇ ਜਾਣਾ ਵਾ।
ਹਾਂਜੀ, ਉੱਠ ਗਏ ਜੇ ਤੁਸੀਂ?
ਮੰਮਾ ਜੀ, ਤੁਸੀਂ ਸਾਨੂੰ ਉਠਾਇਆ ਨਹੀਂ, ਅਸੀਂ ਸਕੂਲ ਨਹੀਂ ਜਾਣਾ।
ਹਾਂ ਮੰਮਾ ਜੀ, ਨਾਲੇ ਪਹਿਲੇ ਦਿਨ ਹੀ ਲੇਟ ਕਰਾ ਦਿੰਦੇ।
ਅਜੇ ਨਹੀਂ ਪੁੱਤ ਤੁਸੀਂ ਸਕੂਲ ਜਾ ਸਕਦੇ, ਅਜੇ ਦੋ ਦਿਨ ਦਾ ਟਾਈਮ ਆ ਫੀਸ ਦੇਣ ਦੇ ਵਿੱਚ। ਜਦੋਂ ਤੁਹਾਡੀ ਫੀਸ ਜਮ੍ਹਾਂ ਕਰਾਵਾਂਗੇ, ਉਹ ਤੋਂ ਬਾਅਦ ਤੁਸੀਂ ਸਕੂਲ ਜਾ ਸਕਦੇ ਜੇ।
ਫਿਰ ਜਲਦੀ ਕਰਵਾਓ ਨਾ।
ਇਹਦੇ ਬਾਰੇ ਨਾ ਆਪਣੇ ਪਾਪਾ ਨਾਲ ਗੱਲ ਕਰਿਓ, ਉਹਨਾਂ ਨੂੰ ਪਤਾ ਵਾ।
ਪਾਪਾ ਕਿੱਥੇ ਆ?
ਬਾਹਰ ਤਿਆਰ ਹੋਣ ਡਹਿਣ ਕੇ ਪੁੱਛ ਲਓ।
ਠੀਕ।
ਪਾਪਾ ਜੀ,
ਪਾਪਾ ਜੀ, ਪਾਪਾ ਜੀ, ਸਾਡੀ ਐਡਮਿਸ਼ਨ ਫੀਸ ਛੇਤੀ ਭਰੋ, ਸਾਨੂੰ ਸਕੂਲ ਜਾਣ ਦਾ ਬੜਾ ਚਾਅ ਵਾ।
ਹਾਂਜੀ ਪੁੱਤ। ਪੁੱਤ, ਕਰਾ ਦਿੰਦੇ ਐਡਮਿਸ਼ਨ। ਅੱਜ ਮੈਂ ਨਾ ਤੁਹਾਡੀ ਦਾਦੀ ਦੀ ਦਵਾਈ ਲੈਣ ਚੱਲਾਂ ਵਾਂ, ਠੀਕ ਹੈ? ਤੇ ਫਿਰ ਉਧਰੋਂ ਜਾ ਹੋ ਕੇ ਫ੍ਰੀ ਤੇ ਫਿਰ ਮੈਂ ਐਡਮਿਸ਼ਨ ਕਰਾਉਂਗਾ।
ਪਾਪਾ ਜੀ, ਦਾਦੀ ਨੂੰ ਕੀ ਹੋਇਆ ਹੈ?
ਪੁੱਤ, ਦਾਦੀ ਦੇ ਨਾ ਗੋਡੇ ਪੀੜ ਹੁੰਦੇ ਆ ਤੇ ਉਹਦੀ ਅੱਜ ਡਾਕਟਰ ਕੋਲ ਅਪਾਇੰਟਮੈਂਟ ਲਈ ਆ ਤੇ ਉਹ ਦਵਾਈ ਦਵਾ ਕੇ ਲਿਆਉਣੀ ਆ। ਉਹਨਾਂ ਨੂੰ ਦਵਾਈ ਦਵਾ ਕੇ ਲਿਆ ਕੇ ਤੇ ਮੁੜ ਕੇ ਮੈਂ ਤੁਹਾਡੇ ਸਕੂਲ ਦਾ ਹੀ ਕੰਮ ਕਰਨਾ, ਠੀਕ ਹੈ?
ਤੁਸੀਂ ਜਿੰਨੀ ਮਰਜ਼ੀ ਸੇਵਾ ਕਰੀ ਜਾਓ ਉਹਨਾਂ ਦੀ, ਜੋ ਕੁਛ ਦੇਣਾ ਉਹਨਾਂ ਵੱਡਿਆਂ ਨੂੰ ਦੇਣਾ ਵਾ, ਤੁਹਾਨੂੰ ਨਹੀਂ ਦੇ ਦੇਣਾ।
ਨਹੀਂ, ਤੂੰ ਹੁਣ ਕੀ ਕਹਿੰਦੀ ਆ ਵੀ ਮੰਮੀ ਦੀ ਦਵਾਈ ਨਾ ਦਵਾ ਕੇ ਲਿਆਵਾਂ ਮੈਂ?
ਤੇ ਉਹਨਾਂ ਦੀ ਵੀ ਮਾਂ ਆ, ਉਹਨਾਂ ਦਾ ਨਹੀਂ ਫਰਜ਼ ਬਣਦਾ ਦਵਾਈ ਦਵਾਉਣ ਦਾ?
ਉਹਦਾ ਟਾਈਮ ਨਹੀਂ ਹੈਗਾ, ਠੀਕ ਆ? ਤੇ ਤਾਂ ਹੀ ਤੇ ਮੈਂ ਮੰਮੀ ਨੂੰ ਕੱਲ ਕਿਹਾ ਸੀ ਵੀ ਚੱਲ ਮੈਂ ਦਵਾਈ ਦਵਾ ਲਿਆਉਂਗਾ।
ਤੇ ਰਹਿੰਦੇ ਤੇ ਉਧਰ ਹੀ ਆ, ਵੱਡੇ ਨਾਲ ਹੀ ਰਹਿੰਦੇ ਆ। ਅਗਲੇ ਦਵਾਈ ਦਵਾਉਣ ਨਾ ਦਵਾਉਣ।
ਮੇਰੀ ਗੱਲ ਸੁਣ, ਮਾਂ ਤੇ ਮੇਰੀ ਵੀ ਹੈ ਨਾ, ਜੇ ਮੈਂ ਦਵਾਈ ਦਵਾ ਲਿਆਉਂਗਾ ਤੇ ਕੀ ਹੋ ਜਾਊਗਾ?
ਤੇ ਫਿਰ ਬੱਚਿਆਂ ਬਾਰੇ ਨਾ ਸੋਚਿਓ, ਇਹਨਾਂ ਦੀ ਫੀਸ ਬਾਰੇ ਨਾ ਸੋਚਿਓ, ਉਧਰ ਹੀ ਭੱਜੇ ਫਿਰੋ।
ਉਹ ਮੇਰੀ ਗੱਲ ਸੁਣ, ਚੰਗੇ ਕਰਮ ਕਰਨੇ ਚਾਹੀਦੇ ਆ, ਠੀਕ ਆ? ਸਾਰਾ ਕੁਝ ਹੱਲ ਹੋ ਜਾਂਦਾ ਹੁੰਦਾ, ਰੱਬ ਵੇਂਹਦਾ ਸਾਰਾ ਕੁਝ, ਆਪੇ ਸਾਰਾ ਕੁਝ ਉਹਨੇ ਠੀਕ ਕਰ ਦੇਣਾ। ਇੰਨੀ ਨਾ ਟੈਨਸ਼ਨ ਲਿਆ ਕਰ, ਠੀਕ ਹੈ? ਚੱਲ ਹੁਣ ਮੈਂ ਜਾਣਾ,
ਕੀ ਰੱਬ ਠੀਕ ਕਰ ਦੂਗਾ? ਕੀ ਸਾਡੇ ਕੰਮ ਸਵਾਰ ਤੇ?
ਸਭ ਕੁਝ ਠੀਕ ਹੋ ਜਾਊਗਾ। ਚੱਲ ਹੁਣ ਮੈਂ ਜਾਣਾ, ਮੈਂ ਜਾ ਕੇ ਤੇ ਉੱਧਰੋਂ ਵੇਖਣਾ ਮੰਮੀ ਤਿਆਰ ਹੋਏ ਕਿ ਨਹੀਂ ਹੋਏ ਅਜੇ।
ਜਾਓ ਤੁਸੀਂ ਦਵਾਓ ਦਵਾਈਆਂ ਉਹਨਾਂ ਨੂੰ, ਮੈਂ ਭੇਜ ਦੂੰਗੀ ਇਹਨਾਂ ਨੂੰ ਸਰਕਾਰੀ ਸਕੂਲ ਹੀ, ਇਹਨਾਂ ਦਾ ਕੀ ਆ।
ਨਹੀਂ ਨਹੀਂ ਮੰਮਾ ਜੀ, ਆਪਾਂ ਨਹੀਂ ਉੱਥੇ ਜਾਣਾ।
ਚੁੱਪ ਕਰਕੇ ਬਹਿ ਜਾਓ, ਆਪਣੇ ਪਿਓ ਦੀ ਹੈਸੀਅਤ ਨਹੀਂ ਵੇਂਦੇ। ਮੈਂ ਹੀ ਪਾਗਲ ਆ ਜਿਹੜੇ ਤੁਹਾਨੂੰ ਪ੍ਰਾਈਵੇਟ ਸਕੂਲੇ ਪੜ੍ਹਾਉਣ ਦੇ ਸੁਪਨੇ ਵੇਖਣ ਡਈ ਆ। ਤੁਹਾਡਾ ਪਿਓ ਇੰਨੇ ਜੋਗਾ ਹੈਗਾ ਵਾ, ਐਡੇ ਵੱਡੇ ਸਕੂਲ 'ਚ ਪੜ੍ਹਾ ਲੂ ਤੁਹਾਨੂੰ। ਜਾਓ ਚੁੱਪ ਕਰਕੇ ਸੌਂ ਜਾਓ ਜਾ ਕੇ ਅੰਦਰ।
ਡੈਡੀ ਜੀ, ਹਲੋ ਚਾਹ।
ਰੱਖ ਦੋ।
ਡੈਡੀ ਜੀ, ਮੰਮੀ ਕਿੱਥੇ ਗਏ ਆ?
ਮੰਮੀ ਕਮਲ ਆਇਆ ਸੀ ਤੇ ਉਹਨਾਂ ਦਵਾਈ ਲੈਣ ਗਈ।
ਮੰਮੀ ਕਾਹਦੀ ਦਵਾਈ ਲੈਣ ਗਏ ਮੰਮੀ?
ਪਤਾ ਨਹੀਂ, ਉਹਦੇ ਨਾਲ ਦੁੱਕੜੇ ਫੋਲਣ ਡਈ, ਕਹਿੰਦੀ ਮੇਰੇ ਗੋਡੇ ਬੜੇ ਦਰਦ ਕਰਨ ਡਏ ਆ ਤੇ ਮੈਨੂੰ ਦਵਾਈ ਲਿਆ ਦਿਓ, ਤੇ ਉਹ ਲੈ ਗਿਆ ਨਾਲ ਉਹਨੂੰ। ਸਾਡੇ ਨਾਲ ਕਦੀ ਗੱਲ ਨਹੀਂ ਕੀਤੀ ਉਹਨੇ, ਨਾ ਸਾਨੂੰ ਕਦੀ ਦੱਸਿਆ ਹੀ ਉਹਨੇ।
ਹੱਦ ਹੋ ਗਈ ਮੰਮੀ ਵਾਲੀ, ਜੀਣ ਹੀ ਨਹੀਂ ਦਿੰਦੀ ਸਾਨੂੰ ਮੰਮੀ। ਆ ਲੈਣ ਦੋ ਹੈਪੀ ਨੂੰ, ਦੱਸਦੀ ਆ ਨਾ ਮੰਮੀ ਦੀਆਂ ਕਰਤੂਤਾਂ। ਡੈਡੀ ਜੀ, ਮੰਮੀ ਤੇ ਲੋਕਾਂ ਨੂੰ ਐ ਦੱਸਦੀ ਆ ਜਿੱਦਾਂ ਸਾਨੂੰ ਇਹਦੀ ਫਿਕਰ ਹੀ ਨਹੀਂ ਹੁੰਦੀ। ਕਮਲ ਕੀ ਸੋਚਦਾ ਹੋਊਗਾ ਵੀ ਜਾਇਦਾਦ ਸਾਂਭਣ ਨੂੰ ਇਹ ਤੇ ਦਵਾਈਆਂ ਲਿਆਉਣ ਨੂੰ ਮੈਂ ਕਰਦੀ ਆ ਨਾ ਲਕਸ਼ ਤੇ ਪਾਪਾ ਨੂੰ ਫੋਨ। ਲੰਚ ਦਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਜੇ ਆਏ ਨਹੀਂ। ਹੈਲੋ, ਆਏ ਨਹੀਂ ਤੁਸੀਂ? ਲੰਚ ਦਾ ਟਾਈਮ ਹੋ ਗਿਆ ਤੁਹਾਡਾ। ਚਲੋ ਠੀਕ ਆ।
ਕੀ ਕਹਿੰਦਾ ਹੈਪੀ?
ਡੈਡੀ ਜੀ ਆਉਣ ਲੱਗੇ, ਆਉਂਦੇ ਨੇ।
ਠੀਕ ਹੈ।
ਹਾਂ, ਫੋਨ ਕਰਨਾ ਹੀ ਹਾਂ।
ਆ ਗਏ ਤੁਸੀਂ?
ਹੂੰ ਹੂੰ।
ਭਰਾ ਆਪਣੇ ਦੀ ਕਰਤੂਤ ਸੁਣ ਲਓ।
ਹੁਣ ਕੀ ਹੋ ਗਿਆ?
ਮੰਮੀ ਨੂੰ ਲੈ ਕੇ ਗਿਆ ਅੱਜ ਦਵਾਈ ਦਵਾਉਣ।
ਕਿੱਥੇ? ਕੀ?
ਦਵਾਈ ਦਵਾਉਣ ਲੈ ਕੇ ਗਿਆ ਮੰਮੀ ਨੂੰ।
ਆ ਦੇਖ ਲਾ, ਜਿਹੜਾ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਤਾਰ ਸਕਦਾ ਤੇ ਮੰਮੀ ਦੀ ਦਵਾਈ ਕਿੱਥੋਂ ਦਵਾ ਦੂਗਾ, ਮੈਨੂੰ ਦੱਸ ਪਹਿਲਾਂ।
ਡੈਡੀ ਜੀ ਖੜੇ ਹੋਣੇ ਮੰਮੀ ਨੇ ਆਪਣੀ ਪੈਨਸ਼ਨ ਚੋਂ ਪੈਸੇ, ਮੰਮੀ ਉਹਦਾ ਨਿੱਕੇ ਦਾ ਖਰਚਾ ਥੋੜੀ ਹੋਣ ਦੇਣਾ ਮੰਮੀ ਨੇ। ਉਹਦੇ ਪੈਸਿਆਂ ਦੀ ਨਹੀਂ ਮੰਮੀ ਦਵਾਈ ਲਿਆਉਂਦੀ, ਆਪਣੀ ਪੈਨਸ਼ਨ ਚੋਂ ਹੀ ਦਵਾਈ ਲਿਆਊਗੀ।
ਕੁਛ ਨਹੀਂ ਹੋ ਸਕਦਾ ਮੰਮੀ ਦਾ।
ਰੋਟੀ ਪਾਣੀ ਮੈਂ ਪਕਾਵਾਂ, ਸਾਰੀ ਦਿਹਾੜੀ ਕੱਪੜੇ ਨੂੰ ਮੈਂ ਧੋ ਕੇ ਦੇਵਾਂ, ਰੋਟੀਆਂ ਮੈਂ ਪਕਾ ਕੇ ਦੇਵਾਂ, ਸਾਰੇ ਕੰਮ ਮੈਂ ਕਰਾਂ, ਥੱਕ ਮੈਂ ਸਾਰੀ ਦਿਹਾੜੀ ਜਾਂਦੀ ਆ ਤੇ ਦਵਾਈ ਦਵਾਵੇ ਨਿੱਕਾ। ਨਿੱਕਾ ਹੀਰੋ ਬਣੇ ਜ਼ਿਆਦਾ, ਵੱਡਾ ਸਰਵਣ ਪੁੱਤ ਬਣ ਡਿਆ ਹੋਣਾ ਵਾ, ਚੰਗਾ ਬਣ ਡਿਆ ਹੋਣਾ ਵਾ। ਏਡੀ ਇਹਨੂੰ ਫਿਕਰ ਆ ਤੇ ਆਪਣੇ ਵੱਲ ਲੈ ਜੇ, ਪਤਾ ਲੱਗੇ ਨਾਲੇ ਜਦੋਂ ਰੋਟੀ ਪਾਣੀ ਕਰਨਾ ਪਿਆ, ਕੱਪੜੇ ਧੋ ਕੇ ਦੇਣੇ ਪਏ, ਫੇਰ ਪਤਾ ਲੱਗੂਗਾ ਨਾ ਇਹਨਾਂ ਨੂੰ ਕਿੱਡੇ ਕ ਸਰਵਣ ਆ।
ਚੱਲ ਤੂੰ ਫਿਕਰ ਨਾ ਕਰ, ਤੇ ਆਉਂਦੇ ਮੰਮੀ ਮੈਂ ਕਰਦਾ ਗੱਲ ਉਹਨਾਂ ਨਾਲ, ਤੇ ਤੂੰ ਰੋਟੀ ਪਕਾ, ਮੈਂ ਜਾਣਾ ਛੇਤੀ। ਚੱਲ।
ਆ ਗਈ ਦਵਾਈ ਲੈ ਕੇ?
ਹਾਂਜੀ, ਆ ਗਈ ਆ। ਮੇਰੇ ਤਾਂ ਡਾਕਟਰ ਨੇ ਰਿਪੋਰਟਾਂ ਹੀ ਬੜੀਆਂ ਕਰ ਦਿੱਤੀਆਂ।
ਕੀ ਕਿਹਾ?
ਖੂਨ ਵਾ ਦੂਜਾ, ਉਹ ਕਹਿੰਦਾ ਵੀ ਟੈਸਟ ਹੀ ਬੜੇ ਉਹਨੇ ਲਿਖ ਦਿੱਤੇ ਸਾਰੇ ਹੀ। ਤੇ
ਮੰਮੀ ਰਿਪੋਰਟ ਦੇ ਵਿੱਚ ਆਇਆ ਹੋਣਾ ਨੂੰਹ ਪੁੱਤ ਦੀ ਪਿਆਰ ਦੀ ਕਮੀ ਆਈ ਹੋਣੀ ਵਿੱਚ।
ਤੂੰ ਮੈਨੂੰ ਮਖੌਲ ਕੀ ਕਰਨ ਡਈ? ਪਿਆਰ ਦੀ ਕਮੀ ਕਾਹਦੀ ਆਉਣੀ ਸੀ? ਮੇਰਾ ਤਾਂ ਸਗੋਂ ਖੂਨ ਹੀ ਬੜਾ ਗਾੜਾ ਆਇਆ ਵਾ।
ਅੱਛਾ, ਖੂਨ ਗਾੜਾ ਆਇਆ ਵਾ। ਮੈਨੂੰ ਤਾਂ ਲੱਗਦਾ ਤੁਹਾਡਾ ਖੂਨ ਗਾੜਾ ਕੀ ਤੁਹਾਡਾ ਖੂਨ ਪਾਣੀ ਹੋ ਗਿਆ ਹੁਣ। ਕਿਉਂ ਤੁਹਾਨੂੰ ਅਸੀਂ ਨਹੀਂ ਦੇਖਦੇ? ਹੁਣ ਤੁਸੀਂ ਇਹ ਕਿਹੋ ਜਿਹਾ ਵਰਤੀਵਾ ਕਰਨ ਲੱਗ ਪਏ ਸਾਡੇ ਨਾਲ?
ਕੀ ਹੋ ਗਿਆ ਪੁੱਤ? ਮੈਂ ਤਾਂ ਕੁਛ ਵੀ ਨਹੀਂ ਕੀਤਾ।
ਅੱਛਾ, ਤੁਸੀਂ ਕੀ ਕਰ ਦਿੱਤਾ? ਦੱਸੋ ਡੈਡੀ ਜੀ, ਕੀ ਕੀਤਾ?
ਨਾ ਤੈਨੂੰ ਨਹੀਂ ਪਤਾ, ਤੂੰ ਕਮਲ ਨਾਲ ਦਵਾਈ ਲੈਣ ਤੁਰ ਪਈ ਹਾਂ।
ਤੇ ਫਿਰ ਕੀ ਹੋਇਆ, ਮੈਂ ਦਵਾਈ ਲੈਣ ਚਲ ਗਈ। ਉਹ ਨੀ ਮੇਰਾ ਪੁੱਤ? ਕੀ ਹੋਇਆ ਜੇ ਉਹ ਵੱਖਰਾ ਰਹਿੰਦਾ, ਸਾਡੇ ਨਾਲ ਨਹੀਂ ਰਹਿੰਦਾ? ਤੇ ਖੂਨ ਦਾ ਰਿਸ਼ਤਾ ਤਾਂ ਹੈਗਾ ਨਾ ਸਾਡਾ ਉਹਦੇ ਨਾਲ।
ਅੱਛਾ, ਉਹਦੇ ਨਾਲ ਖੂਨ ਦਾ ਰਿਸ਼ਤਾ ਤੇ ਸਾਡੇ ਨਾਲ ਕੀ ਹੈ ਫਿਰ ਮੰਮੀ?
ਤੇ ਤੂੰ ਵੀ ਤਾਂ ਮੇਰਾ ਪੁੱਤ ਹੀ ਆ, ਤੇਰੇ ਕੋਲ ਨਹੀਂ ਟਾਈਮ ਹੈਗਾ। ਉਹਨੂੰ ਮੈਂ ਕਹਿ ਦਿੱਤਾ ਵੀ ਮੈਨੂੰ ਲੈ ਜਾਈਂ ਦਵਾਈ ਲੈਣ, ਉਹਨੂੰ ਮੈਂ ਦੱਸਿਆ, ਉਹ ਮੈਨੂੰ ਲੈ ਗਿਆ, ਤੇ ਇਹ 'ਚ ਕਿਹੜਾ ਇਹ 'ਚ ਕੀ ਫਰਕ ਪੈ ਗਿਆ?
ਅੱਛਾ ਮੰਮੀ, ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਰੀ ਦਿਹਾੜੀ ਤੁਹਾਡੇ ਅੱਗੇ ਪਿੱਛੇ ਰਹੀਦਾ ਵਾ, ਤੇ ਕੀ ਗੱਲ ਸਾਡੇ ਕੋਲ ਟਾਈਮ ਨਹੀਂ ਹੈਗਾ?
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਵੀ ਮੇਰੇ ਗੋਡੇ ਦਰਦ ਕਰਦੇ, ਮੈਨੂੰ ਦਵਾਈ ਲਿਆ ਦਿਓ, ਤੇ ਲਿਆ ਕੇ ਦਿੱਤੀ? ਖੜਿਆ ਕਿਤੇ? ਤੇ ਹੁਣ ਜੇ ਪਹਿਲੋਂ ਖੜਿਆ ਹੁੰਦਾ, ਆ ਜਿਹੜਾ ਇੰਨੀਆਂ ਰਿਪੋਰਟਾਂ ਦੇ ਵਿੱਚ ਨੁਕਸ ਆ ਇਹ ਨਾ ਆਉਂਦੇ। ਹੁਣ ਮੇਰਾ ਖੂਨ ਵੀ ਗਾੜਾ ਆਇਆ ਤੇ ਕਿੰਨਾ ਖਰਚਾ ਹੋਇਆ? ਤੇ ਜੇ
ਤੇ ਪੈਸੇ ਕਿੰਨੇ ਦਿੱਤੇ ਫਿਰ ਉੱਥੇ?
ਤੇ ਪੈਸੇ ਜਿਹਨੇ ਖੜਿਆ ਉਹਨੇ ਪੈਸੇ ਦਿੱਤੇ।
ਪੈਸੇ ਮੰਮੀ ਨੇ ਆਪਣੀ ਪੈਨਸ਼ਨ 'ਚ ਦਿੱਤੇ ਹੋਣੇ ਆ।
ਐਵੇਂ ਪੈਨਸ਼ਨ ਚੋਂ ਦਿੱਤੇ ਆ?
ਪੈਨਸ਼ਨ 'ਚ ਹੀ ਦਿੱਤੇ ਆ।
ਮੇਰੀ ਸੁਣ ਲੈ ਗੱਲ, ਮੈਂ ਹੈਗਾ ਨਾ ਇਹ ਜਿੰਦਾ ਹੈਪੀ ਹੈਗਾ ਨਾ ਜਿਹਦੇ ਕੋਲ ਰੋਟੀ ਖਾਣ ਲਈ ਆ। ਤੇਰਾ ਫਰਜ਼ ਬਣਦਾ ਸਾਡੇ ਨਾਲ ਗੱਲ ਕਰਦੇ ਆ। ਫੜਿਆ ਝੋਲਾ ਤੇ ਚੱਲ ਅਹ ਤੁਰ ਪਈ ਉਹਦੇ ਨਾਲ ਤੂੰ। ਖਬਰਦਾਰ ਜੇ ਅੱਜ ਤੋਂ ਬਾਅਦ ਉਹਦੇ ਨਾਲ ਗਈ ਤਾਂ।
ਨਹੀਂ ਜਾਂਦੀ।
ਹਾਏ ਹਾਏ, ਫੋਨ ਹੀ ਬੰਦ ਆਉਣ ਡਿਆ। ਇਹਨਾਂ ਕਿਉਂ ਫੋਨ ਬੰਦ ਕੀਤਾ?
ਮੰਮਾ ਜੀ, ਪਾਪਾ ਕਿੱਥੇ ਗਏ ਆ? ਕਦੋਂ ਆਉਣਗੇ? ਇੰਨਾ ਟਾਈਮ ਹੋ ਗਿਆ ਵਾ।
ਪਤਾ ਨਹੀਂ ਪੁੱਤ, ਫੋਨ ਤੇ ਲਾਉਣ ਡਈ, ਤੇਰੇ ਪਾਪਾ ਦਾ ਫੋਨ ਹੀ ਬੰਦ ਆਈ ਜਾਣ ਡਿਆ ਸਵੇਰ ਦਾ।
ਮੰਮਾ ਪਾਪਾ ਕਦੋਂ ਆਉਣਗੇ? ਨਾਲੇ ਸਾਡੀ ਸਕੂਲ ਦੀ ਫੀਸ ਕਦੋਂ ਦੇ ਕੇ ਆਉਣਗੇ?
ਪੁੱਤ, ਮੈਨੂੰ ਲੱਗਦਾ ਤੁਹਾਨੂੰ ਉਹ ਸਕੂਲੇ ਪਾਇਆ ਹੀ ਨਹੀਂ ਜਾਣਾ ਵਾ। ਮੈਨੂੰ ਲੱਗਦਾ ਤੁਹਾਨੂੰ ਪਿੰਡ ਵਾਲੇ ਸਕੂਲੇ ਹੀ ਦੁਬਾਰਾ ਭੇਜਣਾ ਪੈਣਾ।
ਨਹੀਂ ਨਹੀਂ ਮੰਮਾ ਜੀ, ਆਪਾਂ ਨਹੀਂ ਉਸ ਸਕੂਲੇ ਜਾਣਾ। ਸਭ ਆਪਾਂ ਨਹੀਂ ਉਸ ਸਕੂਲੇ ਜਾਣਾ।
ਹਾਂ ਨਾ ਨੂਰ ਭਾ, ਤੂੰ ਸਹੀ ਕਹਿੰਦੇ ਵਾ, ਆਪਾਂ ਨਹੀਂ ਉਸ ਸਕੂਲੇ ਜਾਣਾ।
ਪੁੱਤ, ਚਾਹੁੰਦੀ ਤਾਂ ਮੈਂ ਵੀ ਇਹੋ ਹੀ ਆ ਕਿ ਤੁਹਾਨੂੰ ਉਹ ਸਕੂਲੇ ਨਾ ਭੇਜਾਂ, ਪਰ ਕੀ ਕਰਾਂ। ਲੈ, ਤੁਹਾਡੇ ਪਾਪਾ ਦਾ ਫੋਨ ਆ ਹੀ ਗਿਆ। ਹੈਲੋ, ਹਾਂਜੀ, ਕਿੱਥੇ? ਤੁਹਾਡਾ ਫੋਨ ਹੀ ਬੰਦ ਆਉਣ ਡਿਆ ਸਵੇਰ ਦਾ। ਕਿੰਨਾ ਫੋਨ ਲਾਇਆ ਤੁਹਾਨੂੰ। ਕੀ ਸਕੂਲ 'ਚ ਜੇ? ਅੱਛਾ, ਚਲੋ ਆ ਜਾਓ ਫਿਰ। ਠੀਕ ਠੀਕ।
ਮੰਮਾ ਜੀ, ਪਾਪਾ ਕੀ ਕਹਿੰਦੇ ਸੀ?
ਪੁੱਤ, ਪਾਪਾ ਤੇਰੇ ਕਹਿੰਦੇ ਮੈਂ ਸਕੂਲ 'ਚ ਹਾਂ।
ਮੰਮੀ, ਕਿਹੜੇ ਸਕੂਲ 'ਚ?
ਪਤਾ ਨਹੀਂ, ਹੁਣ ਆਉਣਗੇ ਫੇਰ ਹੀ ਪਤਾ ਲੱਗੂ। ਕਹਿੰਦੇ ਮੈਂ ਆਉਣ ਹੀ ਡਿਆ, ਰਸਤੇ 'ਚ ਹੀ ਹਾਂ। ਤੁਸੀਂ ਕਿੱਥੇ ਰਹਿ ਗਏ ਸਵੇਰ ਦੇ? ਕਿੰਨਾ ਫੋਨ ਲਾਇਆ ਤੁਹਾਨੂੰ ਮੈਂ, ਕਿੱਥੇ ਚਲ ਗਏ ਸੀ?
ਮੈਂ ਮੈਂ ਇਹਨਾਂ ਦੀ ਐਡਮਿਸ਼ਨ ਕਰਾਉਣ ਗਿਆ ਸੀ ਸਕੂਲੇ। ਪੁੱਤ, ਆਹ ਵੇਖੋ, ਇਹ 'ਚ ਤੁਹਾਡੀਆਂ ਕਿਤਾਬਾਂ ਸਾਰੀਆਂ ਤੇ ਆਹ ਬੈਗ ਨਾਲ ਇਹ 'ਚ ਸਾਹਿਬ ਦਾ ਬੈਗ ਵੀ ਆ, ਜਮੈਟਰੀ ਜਮੂਟਰੀ ਸਾਰਾ ਕੁਝ ਇਹ 'ਚ ਹੀ ਆ। ਨਾਲੇ ਨਾ ਮੈਂ ਤੁਹਾਡੀ ਦੋ ਮਹੀਨਿਆਂ ਦੀ ਫੀਸ ਵੀ ਤਾਰ ਆਇਆ। ਠੀਕ ਆ, ਜਾਓ ਜਾ ਕੇ ਅੰਦਰ ਜਾ ਕੇ ਵੇਖੋ ਹੁਣ ਕੀ ਕੁਝ ਲਿਆਂਦਾ ਤੁਹਾਡੇ ਵਾਸਤੇ।
Yes papa, thank you.
Welcome. ਚਲੋ ਪੁੱਤ।
ਆ ਗਈ। ਹੁਣ ਕਿੱਥੋਂ ਹੋਇਆ ਸਾਰਾ ਇੰਤਜ਼ਾਮ?
ਕਿੱਥੋਂ ਕੀ ਹੋਇਆ? ਮੈਂ ਖਰੀਦ ਕੇ ਲਿਆਇਆ ਸਾਰਾ ਕੁਝ ਤੇ।
ਖਰੀਦ ਕੇ ਲਿਆਏ, ਪਰ ਪੈਸੇ ਕਿੱਥੋਂ ਆਏ ਆ ਖਰੀਦਣ ਵਾਸਤੇ?
ਤੈਨੂੰ ਮੈਂ ਕਿਹਾ ਸੀ ਨਾ ਵੀ ਬੰਦਾ ਚੰਗੇ ਕਰਮ ਕਰੇ ਤੇ ਰੱਬ ਆਪੇ ਕੰਮ ਸਵਾਰਦਾ। ਵੇਲਾ ਅੱਜ ਹੀ ਮੈਂ ਮੰਮੀ ਨੂੰ ਦਵਾਈ ਦੇ ਦਵਾਉਣ ਲੈ ਗਿਆ ਤੇ ਅੱਜ ਹੀ ਮੇਰੀ ਕਿਸੇ ਨੇ ਮਦਦ ਕਰਤੀ, ਮੈਨੂੰ ਪੈਸੇ ਵੀ ਦੇ ਦਿੱਤੇ ਤੇ ਨਾਲੇ ਮੇਰਾ ਕੰਮ ਵੀ ਬਣ ਗਿਆ। ਤੇ ਨਾਲੇ ਫਿਰ ਮੈਂ ਕਿਹਾ ਚੱਲ ਹੁਣ ਪੈਸੇ ਹੱਥ 'ਚ ਆਏ ਤੇ ਇਹਨਾਂ ਦੇ ਕੰਮ ਜਿਹੜਾ ਸਕੂਲ ਸਕਾਲ ਦੀ ਐਡਮਿਸ਼ਨ ਫੀਸਾਂ ਸਾਰਾ ਕੁਝ ਦੇਣਾ ਤੇ ਦੇ ਦੂਆ ਆਪਾਂ।
ਸ਼ੁਕਰ ਹੈ ਰੱਬਾ, ਮੇਰੇ ਬੱਚਿਆਂ ਦੀ ਵੀ ਜ਼ਿੰਦਗੀ ਬਣ ਜੂਗੀ ਹੁਣ, ਨਹੀਂ ਤੇ ਸਾਡਾ ਤੇ ਤਮਾਸ਼ਾ ਬਣ ਜਾਣਾ ਸੀ ਸਾਰਿਆਂ ਦੇ ਵਿੱਚ। ਤੇ ਹੁਣ ਵੇਖਿਓ ਤੁਹਾਡੀ ਵੱਡੀ ਭਾਬੀ ਦਾ, ਉਹਦੀਆਂ ਅੱਖਾਂ ਟੱਡੀਆਂ ਹੀ ਰਹਿ ਜਾਣੀਆਂ ਹੁਣ। ਜਦੋਂ ਮੈਂ ਨਾ ਉਹਨੂੰ ਜਾ ਕੇ ਦੱਸੀ ਸਾਰੀ ਗੱਲ, ਤੇ ਜਦੋਂ ਉਹਨਾਂ ਦੇ ਬੱਚਿਆਂ ਦੇ ਨਾਲ ਸਾਡੇ ਬੱਚੇ ਬਹਿ ਕੇ ਜਾਣਗੇ ਨਾ ਸਕੂਲ ਬੱਸ ਦੇ ਵਿੱਚ, ਸੜ ਕੇ ਮੱਚ ਜਾਣਾ ਉਹਨੇ।
ਮੇਰੀ ਗੱਲ ਸੁਣ, ਹੰਕਾਰ ਨਹੀਂ ਕਰੀਦਾ ਹੁੰਦਾ, ਠੀਕ ਆ? ਉਹ ਵੀ ਕਿਸੇ ਦੇ ਪੈਸਿਆਂ ਦਾ। ਇਹ ਪੈਸੇ ਆਪਾਂ ਨੂੰ ਉਧਾਰੇ ਮਿਲੇ ਆ, ਆਪਣੇ ਨਹੀਂ ਆ।
ਕਿਸੇ ਦੇ ਪੈਸੇ ਕੀ, ਆਪਾਂ ਮੋੜ ਹੀ ਦੇਣੇ ਹੌਲੀ ਹੌਲੀ ਜਿੱਤੋਂ ਵੀ ਫੜੇ ਆ।
ਹੂੰ
ਅੱਜ ਤੇ ਉਹਨਾਂ ਦੀ ਬੂਥੀ ਵੇਖਣੀ ਵਾਲੀ ਹੋਣੀ ਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡੇ ਬੱਚਿਆਂ ਦੀ ਐਡਮਿਸ਼ਨ ਹੋ ਗਈ ਆ। ਮੇਰਾ ਤੇ ਜੀ ਕਰਨ ਡਿਆ ਮੈਂ ਮੰਮੀ ਨੂੰ ਫੋਨ ਲਾ ਕੇ ਨਾ ਦੱਸਾਂ ਹੁਣੇ ਹੀ। ਮੰਮੀ ਆਪੇ ਗੱਲ ਕਰ ਦੇਣਗੇ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ, ਤੁਹਾਡੀ ਵੱਡੀ ਭਰਜਾਈ ਨੂੰ ਵੀ। ਪਰ ਨਹੀਂ, ਏਦਾਂ ਨਹੀਂ ਮਜ਼ਾ ਆਉਣਾ। ਮੈਂ ਨਾ ਆਪਣੇ ਅੱਖੀਂ ਉਹਨਾਂ ਦੇ ਚਿਹਰੇ ਵੇਖਣਾ ਚਾਹੁੰਦੀ ਆ। ਜਾਨੀ ਆ ਹੁਣੇ, ਸਾੜ ਕੇ ਆਉਣੀ ਸਾਰਿਆਂ ਨੂੰ।
ਮੇਰੀ ਗੱਲ ਸੁਣ, ਕੋਈ ਨਾ ਇਹੋ ਜਿਹਾ ਪੁੱਠਾ ਸਿੱਧਾ ਕੰਮ ਨਾ ਕਰੀਂ, ਠੀਕ ਹੈ? ਸਮਝ ਲੱਗਣ ਡਈ ਮੇਰੀ ਗੱਲ ਦੀ? ਚੱਲ ਮੇਰਾ ਵੀ ਹੁਣ ਟਾਈਮ ਹੋ ਗਿਆ ਤੇ ਮੈਂ ਵੀ ਜਾਵਾਂ ਸਕੂਲੇ, ਬੱਚਿਆਂ ਦਾ ਟਾਈਮ ਹੋ ਗਿਆ ਹੋਣਾ।
ਚਲ ਜਾਓ ਤੁਸੀਂ।
ਪੁੱਠਾ ਸਿੱਧਾ ਕੋਈ ਕੰਮ ਨਾ ਕਰੀ।
ਠੀਕ ਹੈ, ਜਾਨੀ ਆ ਮੈਂ। ਮੈਂ ਹੁਣੇ ਜਾਨੀ ਆ ਨਾ, ਮੈਂ ਹੁਣੇ ਸਾੜ ਕੇ ਆਉਣੀ ਇਹਦੀ ਭਰਜਾਈ ਨੂੰ। ਸਾਹਿਬ, ਨੂਰ, ਬਾਹਰ ਆਓ।
ਹਾਂਜੀ ਮੰਮਾ ਜੀ।
ਹਾਂਜੀ ਮੰਮਾ ਜੀ।
ਪੁੱਤ, ਤੁਸੀਂ ਉੱਧਰ ਜਾਣਾ ਦਾਦੀ ਨੂੰ ਮਿਲਣ?
ਹਮ ਹਾਂਜੀ ਮੰਮਾ, ਚਲੋ ਚੱਲੀਏ।
ਚਲੋ ਫਿਰ ਛੇਤੀ ਆ ਜਾਓ ਮੇਰੇ ਨਾਲ।
ਕੌਣ ਆਇਆ ਬਾਹਰ? ਅੱਛਾ, ਇਹ ਆ ਗਈ ਆ। ਰਾਤੀ ਤੇ ਆਈ ਸੀ, ਹੁਣ ਪਤਾ ਨਹੀਂ ਇਹਨਾਂ ਦਾ ਕੀ ਰਹਿ ਗਿਆ ਇੱਥੇ। ਲੱਗਦਾ ਪੈਸੇ ਮੰਗਣ ਹੀ ਆਈ ਫੇਰ।
ਦਾਦੀ।
ਹਾਂ, ਮੇਰੇ ਪੁੱਤ ਆਇਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ।
ਬਹਿ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ। ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਕੀ ਹਾਲ ਹੈ ਬੇਟੇ?
ਵਧੀਆ।
ਠੀਕ ਹੈ, ਚਲੋ ਬੈਠੋ।
ਗਏ ਬੱਚੇ ਸਕੂਲ?
ਹਾਂਜੀ, ਗਏ ਸਕੂਲ ਬੱਚੇ।
ਅੱਛਾ।
ਬੱਚੇ ਆਏ ਆ।
ਦਾਦੂ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਕੀ ਹਾਲ ਆ? ਕਦੋਂ ਦੇ ਆਏ?
ਮੈਂ ਆਇਆ।
ਬਹਿ ਜਾਓ ਦੀਦੀ। ਰਾਤੀ ਵੀ ਕਹਿਣ ਡਏ ਸੀ ਬੱਚੇ, ਕਹਿੰਦੇ ਸਾਨੂੰ ਨਾਲ ਨਹੀਂ ਲੈ ਕੇ ਗਏ ਤੁਸੀਂ।
ਅੱਛਾ।
ਸਾਨੂੰ ਘਰੇ ਹੀ ਛੱਡ ਗਏ, ਤੇ ਮੈਂ ਅੱਜ ਮਿਲਾ ਲਿਆਉਣੀ ਤੁਹਾਨੂੰ।
ਚਲ ਵਧੀਆ ਕੀਤਾ।
ਕੀਤਾ, ਕੀ ਕਰਨਾ ਹੈ ਉਹਨਾਂ ਨੂੰ?
ਸਕੂਲ ਕਿਉਂ ਨਹੀਂ ਗਏ ਪੁੱਤਰ ਅੱਜ?
ਅਸੀਂ ਨਹੀਂ ਜਾਣਾ ਉਹ ਸਕੂਲ, ਅਸੀਂ ਵੱਡੇ ਸਕੂਲ ਜਾਣਾ, ਸਾਡੀ ਐਡਮਿਸ਼ਨ ਹੋ ਗਈ ਆ।
ਲੈ, ਸੱਚੀ ਐਡਮਿਸ਼ਨ ਹੋ ਗਈ ਆ?
ਹਾਂਜੀ।
ਚਲ ਬੜਾ ਵਧੀਆ ਆ ਗਿਆ ਫਿਰ।
ਅੱਜ ਹੀ ਕਰਾ ਕੇ ਆਏ ਇਹਦੇ ਪਾਪਾ।
ਅੱਛਾ।
ਨਵੀਆਂ ਬੁੱਕਸ, ਜਮੈਟਰੀ ਸਾਰਾ ਲੈ ਆਏ ਉੱਥੋਂ।
ਚਲ ਵਧੀਆ ਕੀਤਾ ਕਿ ਵਧੀਆ ਹੋ ਗਿਆ ਕਿ ਬੱਚੇ ਸਕੂਲ ਜਾਇਆ ਕਰਨਗੇ, ਨਵੇਂ ਵਧੀਆ ਸਕੂਲ 'ਚ ਜਾਣਗੇ।
ਐਡਮਿਸ਼ਨ ਕਰਾ ਕੇ ਆਏ ਜੇ? ਰਾਤੀ ਤੁਸੀਂ ਸਾਡੇ ਕੋਲ ਪੈਸੇ ਮੰਗਣ ਵਾਸਤੇ ਆਏ ਸੀ, ਅੱਜ ਤੁਸੀਂ ਕਹਿੰਦੇ ਐਡਮਿਸ਼ਨ ਕਰਾ ਆਏ ਆ। ਤੁਹਾਡਾ ਨਹੀਂ ਕੋਈ ਪਤਾ ਲੱਗਣ ਡਿਆ ਪੈਸੇ ਕਿੱਥੋਂ ਆਏ ਹੁਣ?
ਹਾਂਜੀ ਡੈਡੀ ਜੀ, ਇਹਦੇ ਪਾਪਾ ਨੇ ਅਰੇਂਜਮੈਂਟ ਕਰ ਲਿਆ ਸੀ ਪੈਸਿਆਂ ਦਾ, ਹੁਣ ਸਾਰਾ ਕੁਝ ਵਧੀਆ ਵਧੀਆ ਹੋ ਗਿਆ ਹੈ।
ਲੈ, ਇਹ ਤਾਂ ਬੜੀ ਖੁਸ਼ੀ ਦੀ ਗੱਲ ਆ। ਜਾ ਮਨਪ੍ਰੀਤ, ਲੈ ਕੁਝ ਖਾਣ ਨੂੰ ਬੱਚਿਆਂ ਨੂੰ ਦਈਏ।
ਲੈ, ਇਹਨਾਂ ਕੋਲ ਰਾਤੋਂ ਰਾਤ ਪੈਸੇ ਕਿੱਥੋਂ ਆ ਗਏ? ਕੱਲ ਤੇ ਇਹ ਪੈਸੇ ਮੰਗਣ ਆਏ ਸੀ ਹੈਂ, ਨਾਲੇ ਅੱਗੋਂ ਕਹਿੰਦੇ ਆ ਐਡਮਿਸ਼ਨ ਵੀ ਕਰਾ ਆਏ ਆ। ਤੇ ਉੱਤੋਂ ਮੰਮੀ ਕਹਿੰਦੀ ਆਹੋ ਚੰਗੀ ਗੱਲ ਆ। ਮੈਂ ਤਾਂ ਸੋਚਿਆ ਸੀ ਇਹਨਾਂ ਗਰੀਬਾਂ ਦੇ ਸਕੂਲ ਅਹ ਨਿਆਣੇ ਸਰਕਾਰੀ ਸਕੂਲੇ ਜਾਣਗੇ ਤੇ ਇਹਨਾਂ ਦੇ ਗਰੀਬਾਂ ਦੇ ਨਿਆਣੇ ਸਾਡੇ ਵਾਲੇ ਲਕਸ਼ਮਣਾ ਦੇ ਸਕੂਲ ਜਾਣਗੇ, ਬੱਸ ਤੇ ਜਾਇਆ ਕਰਨਗੇ। ਉੱਤੋਂ ਮੰਮੀ ਆਂਦੀ ਠੀਕ ਆ। ਆਲੋ ਬੱਚੇ, ਬਿਸਕੁਟ ਖਾਓ, ਇਹਨਾਂ ਨਾਲ ਅਸੀਂ ਦੁੱਧ ਬਣਾ ਕੇ ਲਿਆਉਂਦੇ ਹਾਂ।
ਨਹੀਂ ਨਹੀਂ ਦੀਦੀ, ਬਹਿ ਜਾਓ, ਦੁੱਧ ਰਹਿਣ ਦਿਓ। ਮੈਂ ਤੇ ਇਹ ਪੁੱਛਣ ਆਈ ਸੀ ਕਿ ਬੱਚਿਆਂ ਦੀ ਕਿੰਨੇ ਵਜੇ ਆਉਂਦੀ ਹੈ ਗੱਡੀ ਸਕੂਲ ਦੀ?
ਉਹਨਾਂ ਬੱਚਿਆਂ ਦੀ ਨਾ ਬੱਸ ਸਿਆਲ ਕਰਕੇ ਨਾ ਥੋੜਾ ਜਿਹਾ ਟਾਈਮ ਚੇਂਜ ਹੋਇਆ ਇਹਨਾਂ ਦਾ।
ਅੱਛਾ, ਕਿੰਨੇ ਵਜੇ ਆਉਂਦੀ ਹੈ?
ਇਹਨਾਂ ਦੀ ਅੱਠ ਵਜੇ ਬੱਸ ਆਉਂਦੀ, ਪਰ ਮੈਂ ਦਸ ਮਿੰਟ ਪਹਿਲਾਂ ਹੀ ਘਰੋਂ ਨਿਕਲਦੀ ਹਾਂ।
ਚਲੋ ਕੋਈ ਨਹੀਂ, ਮੈਂ ਵੀ ਨਾ ਸਵੇਰੇ ਟਾਈਮ ਦੇ ਨਾਲ ਹੀ ਅੱਠ ਵਜੇ ਇਹਨਾਂ ਨੂੰ ਛੱਡ ਆਇਆ ਕਰੂੰਗੀ। ਤੇ ਅੱਗੇ ਤੇ ਐਡਮਿਸ਼ਨ ਦੋ ਮਹੀਨੇ ਲੇਟ ਹੋਈ ਇਹਨਾਂ ਦੀ, ਤੇ ਹੁਣ ਮੈਂ ਇਹਨਾਂ ਦੀ ਕੋਈ ਛੁੱਟੀ ਨਹੀਂ ਕਰਾਇਆ ਕਰਨੀ। ਤੇ ਤੁਸੀਂ ਐਂ ਕਰਿਓ, ਮੈਨੂੰ ਨਾ ਮਾੜੀ ਜਿਹੀ ਆਵਾਜ਼ ਮਾਰ ਲਿਆ ਕਰਿਓ ਘਰੋਂ, ਤੇ ਮੈਂ ਵੀ ਤੁਹਾਡੇ ਨਾਲ ਹੀ ਅੱਡੇ ਤੇ ਚੱਲ ਜਿਆ ਕਰੂੰਗੀ, ਇਕੱਠੇ ਛੱਡ ਆਇਆ ਕਰਾਂਗੇ ਬੱਚਿਆਂ ਨੂੰ।
ਨਹੀਂ, ਦੋਵਾਂ ਜਣੀਆਂ ਕੀ ਕਰਨਾ ਜਾ ਕੇ, ਆਪੇ ਮਨਪ੍ਰੀਤ ਹੀ ਛੱਡ ਆਇਆ ਕਰੂਗੀ।
ਮੰਮੀ, ਤੁਹਾਨੂੰ ਪਤਾ ਮੇਰੇ ਕੋਲ ਇੰਨਾ ਕਿੱਥੇ ਟਾਈਮ ਹੈ? ਜਿੰਨਾ ਚੱਕ ਨੂੰ ਮੈਂ ਇਹਦੇ ਬੱਚਿਆਂ ਨੂੰ ਆਵਾਜ਼ ਮਾਰਨ ਜਾਣੀ, ਉਨ ਚੱਕ ਮੇਰੇ ਬੱਚਿਆਂ ਦੀ ਬੱਸ ਨਿਕਲ ਜਾਇਆ ਕਰਨੀ ਹੈ। ਆਪੇ ਇਹ ਕੰਮ ਰਾਜ ਹੀ ਕਰਿਆ ਕਰੂਗੀ, ਮੇਰੇ ਕੋਲ ਕਿੱਥੇ ਇੰਨਾ ਟਾਈਮ ਹੈਗਾ ਵਾ? ਇਹਦੇ ਬੱਚਿਆਂ ਨੂੰ ਆਵਾਜ਼ ਮਾਰਦੀ ਮਾਰਦੀ ਮੇਰੇ ਬੱਚਿਆਂ ਦੀ ਬੱਸ ਲੰਘ ਜਾਇਆ ਕਰਨੀ ਹੈ। ਮੈਨੂੰ ਲੱਗਦਾ ਮੈਂ ਗੈਸ ਅੰਦਰ ਚੱਲਦਾ ਹੀ ਛੱਡ ਆਈ ਹਾਂ।
ਕੋਈ ਨਹੀਂ ਮੰਮੀ, ਮੈਂ ਹੀ ਛੱਡ ਆਇਆ ਕਰੂੰਗੀ ਤੇ ਲੈ ਵੀ ਆਇਆ ਕਰੂੰਗੀ ਇਹਨਾਂ ਦੇ ਬੱਚਿਆਂ ਨੂੰ ਵੀ।
ਚਲ ਠੀਕ ਹੈ।
ਲੈ, ਇਹ ਤੇ ਬੜਾ ਵਧੀਆ ਆ, ਫ੍ਰੀ ਦੀ ਨੌਕਰਾਣੀ ਮਿਲ ਗਈ ਮੈਨੂੰ। ਨਾਲੇ ਮੇਰੇ ਬੱਚਿਆਂ ਨੂੰ ਲੈ ਵੀ ਜਾਇਆ ਕਰੂਗੀ, ਉੱਥੋਂ ਅੱਡੇ ਤੋਂ ਲੈ ਕੇ ਘਰ ਵੀ ਛੱਡ ਜਾਇਆ ਕਰੇਗੀ। ਲੈ, ਗੱਲਾਂ ਗੱਲਾਂ 'ਚ ਟਾਈਮ ਦਾ ਚੇਤਾ ਆਇਆ, ਲਕਸ਼ ਦਾ ਤੇ ਟਾਈਮ ਹੋ ਗਿਆ ਸਕੂਲ ਦਾ। ਚੱਲ ਮੈਂ ਲਕਸ਼ ਨੂੰ ਲੈ ਕੇ ਆਵਾਂ। ਡੈਡੀ ਜੀ, ਮੈਂ ਲਕਸ਼ ਨੂੰ ਲੈਣ ਚੱਲੀ ਜੇ।
ਜਾ ਬੇਟਾ ਜਾ, ਟਾਈਮ ਹੋ ਗਿਆ, ਜਲਦੀ ਜਾ।
ਹਲੀਨ, ਚੁੱਪ ਕਰਕੇ ਆ ਜਾ। ਹਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਏ ਪੁੱਤਰ?
ਹਾਂਜੀ, ਆਪਾਂ ਤੁਹਾਨੂੰ ਚੁੱਪ।
ਹਰਲੀਨ ਹੈ ਕਿ ਲਕਸ਼ ਰੋਣ ਕੇ ਗਈ ਆ?
ਅਮਾ ਡਿੱਗ ਗਈ ਸੀ।
ਡਿੱਗ ਕਿੱਦਾਂ ਗਈ ਏ?
ਤੇ ਭੱਜਣ ਦੀ ਸੀ ਤੇ ਰਾਹ 'ਚ।
ਕਿੰਨੀ ਵਾਰੀ ਕਿਹਾ ਤੁਹਾਨੂੰ ਇਕੱਲੇ ਨਾ ਆਇਆ ਕਰੋ, ਤੁਹਾਨੂੰ ਕਿਹਨੇ ਕਿਹਾ ਇਕੱਲੇ ਆਉਣ ਲਈ? ਲਕਸ਼, ਤੈਨੂੰ ਪਤਾ ਨਹੀਂ ਲੱਗਦਾ, ਉਹਦੇ ਸੱਟ ਲਵਾ ਕੇ ਰੱਖ ਦਿੱਤੀ ਹਰਲੀਨ ਦੇ।
ਯਾਰ, ਉੱਤੋਂ ਇੰਨਾ ਭਰਿਆ ਬੈਗ ਇਹਨੇ ਆਪਣਾ ਬੈਗ ਵੀ ਮੈਨੂੰ ਫੜਾਇਆ, ਉੱਤੋਂ ਤੁਸੀਂ ਲੈਣ ਵੀ ਨਹੀਂ ਆਏ। ਇਹਨੇ ਰੇਸਾਂ ਲਾਉਂਦੀ ਸੀ ਮੇਰੇ ਨਾਲ, ਡਿੱਗਣਾ ਹੀ।
ਮੈਂ ਕੀ ਕਰਾਂ, ਮੈਂ ਇਕੱਲੀ ਜਾਣੀ ਕਿੱਧਰ ਕਿੱਧਰ ਫਾਹੇ ਲੱਗਾ। ਉਧਰੋਂ ਤੇਰੀ ਚਾਚੀ ਹੁਣੀ ਸਵੇਰ ਦਾ ਆਣ ਕੇ ਬੈਠੇ, ਉਹਨਾਂ ਦੇ ਚਾਹ ਪਾਣੀ 'ਚ ਚੱਕਰਾਂ 'ਚ ਮੈਨੂੰ ਭੁੱਲ ਗਿਆ ਚੇਤਾ ਤੁਹਾਨੂੰ ਲਿਆਉਣ ਦਾ। ਚੱਲ ਨੀ ਆ, ਤੇਰੇ ਟੂਬ ਲਾਵਾਂ ਹੁਣ।
ਸਤਿ ਸ਼੍ਰੀ ਅਕਾਲ ਦਾਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ। ਸਤਿ ਸ਼੍ਰੀ ਅਕਾਲ ਦਾਦੀ ਜੀ।
ਕੀ ਹੋਇਆ ਮੇਰੇ ਪੁੱਤ ਨੂੰ?
ਰਹਿਣ ਦੋ ਡੈਡੀ ਜੀ, ਪੈਰ ਤੇ ਸੱਟ ਲੱਗ ਗਈ ਇਹਦੀ ਤੇ ਮੈਂ ਪੈਰ ਟਿਊਬ ਲਾਵਾਂ ਇਹਦੇ।
ਇਹ ਕਿੱਦਾਂ ਲੱਗ ਗਈ ਇਹ?
ਡਿੱਗ ਕੇ ਸ਼ੈਤਾਨੀਆਂ ਕਰਦੇ ਹੋਣੇ।
ਚੱਲ ਜਾ ਪੁੱਤ, ਚੱਲ ਜਾ ਤੁਸੀਂ ਹੁਣ ਗੁੱਸੇ ਚ ਆਈ ਆ, ਮੈਂ ਵੱਧ ਘੱਟ ਬੋਲੂਗੀ। ਲੈ ਜਾ ਬੱਚੇ ਵੀ ਨਾਲ।
ਚਲੋ ਠੀਕ ਆ ਮੰਮੀ। ਚਲੋ ਨੂਰ, ਚਲੋ ਚੱਲੀਏ ਸਾਹਿਬ।
ਤੁਸੀਂ ਚਲੇ ਵੀ ਚੱਲੇ ਜੇ? ਰੁਕ ਜਾਓ, ਖੇਡਦੇ ਆ।
ਚੱਲ ਲਕਸ਼, ਆਪਾਂ ਚੱਲੀਏ।
ਤੈਨੂੰ ਮੈਂ ਕਢਾਉਣੀ, ਜਾ ਕੇ ਯੂਨੀਫਾਰਮ ਲਾ ਆਪਣੀ, ਚੱਲ ਅੰਦਰ।
ਚਲੋ ਚੱਲੀਏ ਨੂਰ, ਆਪਾਂ ਚੱਲੀਏ ਸਾਹਿਬ। ਚੰਗਾ ਮੰਮੀ, ਫਿਰ ਅਸੀਂ ਜਾਂਦੇ ਜੇ।
ਚਲੋ ਠੀਕ ਹੈ, ਜਾਓ।
ਰੁਕ ਜਾ ਨੂਰ, ਤੇਰੇ ਪਾਪਾ ਦਾ ਫੋਨ ਆ ਗਿਆ। ਹੈਲੋ, ਹੈਂ, ਐਕਸੀਡੈਂਟ? ਹਾਏ, ਕਦੋਂ?